ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਮੇਰੇ YouTube channel ਤੇ। ਤੇ ਤੁਸੀਂ ਫੇਰ ਕਹਿਣਾ ਵੀ ਆਪਣਾ ਗਿਆਨ ਵੰਡਣ ਆ ਗਿਆ, ਤੇ ਆਪਾਂ ਤੁਹਾਡੇ ਨਾਲ ਥੋੜ੍ਹੀ ਗੱਲ ਕਰਨੀ ਚਾਹੁੰਦੇ ਸੀ। ਤੇ ਅੱਜ ਆਪਣਾ ਵਿਸ਼ਾ ਹੋ ਰਿਹਾ, ਤੇ ਤੁਹਾਨੂੰ ਜਿਵੇਂ ਪਤਾ ਸੀ ਕਿ ਵੀ ਆਪਾਂ ਵੀਡੀਓ ਪਾਈ ਸੀ ਪਹਿਲੀ ਜਿਹੜੀ, ਉਹਦੇ ਵਿੱਚ ਜਿਹੜੀਆਂ ਆਪਾਂ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਨਾਲ, ਤੇ ਤੁਸੀਂ ਸਾਰਿਆਂ ਦਾ ਤੁਹਾਡਾ ਬਹੁਤ ਵਧੀਆ ਰਿਸਪੌਂਸ ਆਇਆ। ਤੇ ਉਹਦੇ ਵਿੱਚ ਕੋਈ ਕਲਿੱਪ ਕੱਟ ਕੇ ਨਾ ਆਪਣਾ ਵੀਰ ਮੁੰਡਾ ਚਲਾਉਂਦਾ ਮਾਝੇ ਦਾ ਮਝੈਲ, ਨਹੀਂ ਸ਼ਾਇਦ ਮੇਰੇ ਇੱਕ ਫੈਨ ਪੇਜ ਵੀ ਬਣੇ ਇੱਕ ਦੋ, ਇੱਕ ਮਾਝੇ ਦੇ ਮਝੈਲ ਆ, ਉਹਨਾਂ 'ਤੇ ਵੀ ਦੋਵਾਂ 'ਤੇ ਪਈਆਂ ਹੈਗੀਆਂ ਵੀਡੀਓ ਮੇਰੀਆਂ ਵਿੱਚੋਂ ਉਹਨਾਂ ਕਲਿੱਪਾਂ ਵਿਚਾਰਿਆਂ ਕੱਟ ਕੱਟ ਕੇ ਪਾਈਆਂ। ਤੇ ਉਹ 'ਤੇ ਵੀਰ ਇੱਕ ਕਮੈਂਟ ਕਰਦਾ ਸੀ, ਤੇ ਤੁਸੀਂ ਫੇਰ ਕਹਿਣਾ ਵੀ ਤੂੰ ਕਮੈਂਟਾਂ ਦੀ ਟੈਨਸ਼ਨ ਲੈਂਦਾ ਜਾਂ, ਪਰ ਉਹ ਥੋੜ੍ਹਾ ਜਿਹਾ ਕੰਮ ਜ਼ਿਆਦਾ ਵਧ ਗਿਆ। ਤੁਹਾਨੂੰ ਪਤਾ ਜਦੋਂ ਬੰਦਾ ਦੀ ਕੋਈ ਗਲਤੀ ਨਾ ਹੋਵੇ, ਨਾ ਜੇ ਬੰਦਾ ਸੱਚਾ ਹੋਵੇ, ਦਿਲ ਦੇ ਵਿੱਚ ਕੁਝ ਨਾ ਹੋਵੇ, ਤੇ ਕੋਈ ਬਾਰ-ਬਾਰ ਉਹਨੂੰ ਕਹੀ ਜਾਵੇ ਕਹੀ ਜਾਵੇ, ਤੇ ਫਿਰ ਅੱਕ ਕੇ ਬੰਦੇ ਨੂੰ ਬੋਲਣਾ ਪੈਂਦਾ। ਅੱਕਿਆ ਬੰਦਾ ਬੋਲਦਾ ਹੀ ਬੋਲਦਾ ਇੱਕ ਵਾਰੀ। ਤੇ ਉਹ ਭਰਾ ਆਪਾਂ ਨੂੰ ਕਹਿ ਰਿਹਾ, ਫਿਰ ਇਹ ਅੱਗੇ ਵੀ ਮੁੱਦਾ ਛਿੜਿਆ ਸੀ, ਉਦੋਂ ਵੀ ਗੱਲ ਹੋਈ, ਚਲੋ ਫਿਰ ਠੰਡੀ ਪੈ ਗਈ। ਤੇ ਫਿਰ ਦੁਬਾਰਾ ਪਤਾ ਨਹੀਂ, ਪਹਿਲੀ ਗੱਲ ਤਾਂ I D we fake ਬਣਾਈ ਉਹਨੇ ਮੁੰਡੇ ਨੇ, ਪਤਾ ਨਹੀਂ ਬਾਹਰ ਆ ਸ਼ਾਇਦ ਮੁੰਡਾ, ਜੱਟਵਾਦ ਤਿੰਨ ਸੌ ਦੋ ਸ਼ਾਇਦ I D ਦਾ ਨਾਮ ਆ। ਤੁਸੀਂ ਕਮੈਂਟ ਮੇਰੀ ਵੀਡੀਓ ਵਿੱਚ ਇੰਸਟਾਗ੍ਰਾਮ 'ਤੇ ਵੀਡੀਓ ਪਈ ਆ, ਉਹਦੇ ਤੁਸੀਂ ਵੇਖ ਲਿਓ, ਤੇ ਕਮੈਂਟ ਉਹਨੇ ਕੀਤੇ ਆ, ਕਈਆਂ ਥੱਲੇ ਉਹਨੂੰ ਜਵਾਬ ਵੀ ਦਿੱਤਾ ਵਾ। ਪਰ ਚਲੋ ਆਪਾਂ ਕਿਸੇ ਨੂੰ ਸਫਾਈਆਂ ਹੁਣ ਕਿੰਨੀਆਂ ਕੁ ਦਈਏ। ਤੇ ਉਹ ਵੀਰ ਆਪਣਾ ਕਹਿ ਰਿਹਾ ਵੀ ਤੁਸੀਂ, ਪਹਿਲੀ ਗੱਲ ਤਾਂ ਆਂਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਇਹ ਗੱਲ ਦਾ, ਆਪਣਾ ਭਲਵਾਨ ਗੋਪੀ ਫਰੰਦੀਪੁਰ, ਉਹਦੇ ਦੀ ਕਿਸੇ ਨੇ ਇੰਸਟਾਗ੍ਰਾਮ ਦੀ I D hack ਕਰ ਲਈ ਆ। ਤੇ ਮੈਨੂੰ ਕਹਿ ਰਿਹਾ ਵੀ ਤੁਸੀਂ ਉਹਨਾਂ ਦੀ I D hack ਕਰਤੀ ਆ ਗੋਪੀ ਦੀ, ਤੇ ਪ੍ਰੀਤ ਨੂੰ ਤੁਸੀਂ ਆਪਣੇ ਨਾਲ ਰਲਾ ਲਿਆ, ਤੁਸੀਂ ਉਹਨੂੰ ਟੀਮ ਪਾੜਤੀ ਉਹਦੀ, ਉਹਨੂੰ ਨਾਲ ਰੱਖਦੇ ਜੇ, ਤੇ ਸਾਨੂੰ ਸਭ ਪਤਾ ਵਾ ਤੁਸੀਂ ਜੋ ਕਰ ਰਹੇ ਆ। ਤੇ ਪਹਿਲੀ ਗੱਲ ਤਾਂ ਭਰਾ ਆਪਾਂ ਤਾਂ ਫੇਸਬੁੱਕ ਇੰਸਟਾਗ੍ਰਾਮ ਅਜੇ ਹੁਣ ਥੋੜ੍ਹਾ ਜਿਹਾ ਚਲਾਉਣ ਲੱਗੇ ਹਾਂ, ਇੰਨੇ ਪੜ੍ਹੇ ਲਿਖੇ ਹੈਗੇ ਨਹੀਂ ਆ, ਇਹਨਾਂ ਗੱਲਾਂ ਦਾ ਸਾਨੂੰ ਪਤਾ ਹੀ ਨਹੀਂ ਵੀ ਹੈਕ ਕਿੱਦਾਂ ਹੁੰਦੀ I D. ਠੀਕ ਹੈ ਜੀ, ਸਿੱਧੀ ਗੱਲ ਆ। ਤੇ ਨਾ ਆਪਾਂ ਨੂੰ ਆਉਂਦਾ ਹੀ ਆ ਅਤੇ ਨਾ ਆਪਾਂ ਇੱਦਾਂ ਦੇ ਕੰਮ ਕਰ ਹੀ ਸਕਦੇ ਹਾਂ। ਤੇ ਬਾਕੀ ਆਪਾਂ ਭਲਵਾਨ ਗੋਪੀ ਨਾਲ ਵੀ ਗੱਲ ਕਲੀਅਰ ਕਰਾਂਗੇ, ਉਹਨੂੰ ਵੀ ਆਪਾਂ ਉਹਨਾਂ ਵੀ ਫੋਨ 'ਤੇ ਗੱਲ ਕਰ ਲਾਂਗੇ, ਕੋਈ ਗੱਲ ਨਹੀਂ, ਅਤੇ ਪ੍ਰੀਤ ਨਾਲ ਵੀ ਕਰ ਲਾਂਗੇ। ਤੇ ਦੋਨਾਂ ਨੂੰ ਆਪਾਂ ਦੋਨਾਂ ਦਾ ਵੀਡੀਓ ਪਾ ਦਾਂਗੇ ਵੀ ਜੇ ਕੋਈ ਇੱਦਾਂ ਦੀ ਗੱਲ ਹੋਊਗੀ ਵੀ ਆਪਾਂ ਕਿਸੇ ਦੀ ਟੀਮ ਪਾੜੀ ਜਾਂ ਕਿਸੇ ਨੂੰ ਨਾਲ ਰੱਖਿਆ, ਜਾਂ ਮਤਲਬ ਜੇ ਕੋਈ ਵੀ ਪਲੇਅਰ ਕਿਸੇ ਨਾਲ ਖੇਡਦਾ, ਉਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹਨੇ ਵੀ ਉਹ ਉਹਨੇ ਟੀਮ ਪਾੜਤੀ ਆ। ਤੇ ਜਿਹੜਾ ਪਲੇ ਇੱਦਾਂ ਤੇ ਮੈਨੂੰ ਕਹਿ ਰਿਹਾ ਵੀ ਤੁਸੀਂ ਉਹਨੂੰ ਨਾਲ ਰੱਖਦੇ ਆ, ਮੈਚ ਖੇਡਦਾ ਤੁਹਾਡੇ ਨਾਲ ਉਹ, ਵੀ ਤੁਸੀਂ ਸਾਨੂੰ ਪਤਾ ਸਭ ਜੋ ਤੁਸੀਂ ਕੀਤਾ, ਤੁਹਾਡੇ ਨਾਲ ਦੇ ਬੰਦੇ ਸਾਨੂੰ ਦੱਸਦੇ ਆ। ਪਹਿਲੀ ਗੱਲ ਜਿਹੜੇ ਮੇਰੇ ਨਾਲ ਟੁੱਟ ਗਏ ਆ, ਕਿਸੇ ਨਾ ਕਿਸੇ ਜਿਹੜੀ ਵੀ ਗੱਲ ਤੋਂ ਮਰਜ਼ੀ ਤੋਂ ਭਾਵੇਂ ਟੁੱਟ ਗਏ ਆ। ਉਹ ਮੈਨੂੰ ਚੰਗਾ ਥੋੜ੍ਹੀ ਕਹਿਣਗੇ, ਮੈਨੂੰ ਮਾੜਾ ਹੀ ਕਹਿਣਗੇ, ਪਿੱਠ 'ਤੇ ਭੰਡਣਗੇ ਹੀ। ਜਿਹੜੇ ਮੇਰੇ ਨਾਲ ਖੇਡਦੇ ਸੀ ਮੈਨੂੰ ਛੱਡ ਗਏ ਆ, ਚੰਗਾ ਤਾਂ ਕਹਿ ਨਹੀਂ ਸਕਦੇ। ਬਾਕੀ ਮੈਂ ਕਿਸੇ ਦੀ ਗੱਲ 'ਤੇ ਯਕੀਨ ਨਹੀਂ ਕਰਦਾ। ਮੈਂ ਇਹ ਵੀ ਨਹੀਂ ਆਨਾ ਵੀ ਉਹਨਾਂ ਕਿਹਾ ਹੋਊਗਾ, ਜਿਹੜੇ ਮਤਲਬ ਮੇਰੇ ਨਾਲ ਇਸ ਟਾਈਮ ਨਹੀਂ ਖੇਡਦੇ। ਅਤੇ ਆਪਾਂ ਫਿਰ ਵੀ ਚਲੋ ਕੋਈ ਗੱਲ ਨਹੀਂ, ਉਹਦੀ ਵੀਰ ਨੇ ਇੱਦਾਂ ਕਿਹਾ, ਮੈਂ ਉਹਨੂੰ ਇਹ ਵੀ ਕਿਹਾ ਭਰਾ ਪ੍ਰੂਫ ਦੇ ਮੈਨੂੰ ਜੇ ਮੈਂ ਟੀਮ ਪਾੜੀ ਆ ਜਾਂ ਮੈਂ I D hack ਕੀਤੀ ਆ। ਅਤੇ ਮੇਰੀ ਮੈਸੇਜ 'ਤੇ ਉਹਨਾਂ ਨਾਲ ਗੱਲ ਹੋਈ ਪਰਸਨਲ, ਮੈਨੂੰ ਮੈਂ ਉਹਨੂੰ ਕਿਹਾ ਨੰਬਰ ਭੇਜ ਆਪਣਾ, ਆਪਾਂ ਫੋਨ 'ਤੇ ਗੱਲ ਕਰਦੇ ਹਾਂ। ਅਤੇ ਉਹ ਨੰਬਰ ਆਪਣਾ ਵੀਰ ਭੇਜ ਨਹੀਂ ਰਿਹਾ ਅਤੇ ਗਾੜੀਓਂ ਮੈਨੂੰ ਕਹਿੰਦਾ ਤੁਸੀਂ ਭੇਜ ਦਿਓ, ਮੈਂ ਉਹਨੂੰ ਭੇਜਤਾ। ਚਲੋ ਫੋਨ 'ਤੇ ਗੱਲ ਹੋਊਗੀ ਅਤੇ ਆਪਾਂ ਕਲੀਅਰ ਕਰ ਲਾਂਗੇ ਉਹਦੇ ਨਾਲ ਸਾਰੀ। ਅਤੇ ਜ਼ਿਆਦਾ ਗੱਲ ਹੋਈ ਗੋਪੀ ਭਲਵਾਨ ਨੂੰ ਵੀ ਅਤੇ ਪ੍ਰੀਤ ਨੂੰ ਵੀ ਨਾਲ ਕਾਨਫਰੰਸ 'ਤੇ ਲੈ ਲਾਂਗੇ ਅਤੇ ਸਾਰੀ ਉਹਦਾ ਦਿਲ 'ਚ ਜਿਹੜਾ ਭੁਲੇਖਾ ਵਹਿਮ ਕੱਢ ਦਾਂਗੇ। ਬਾਕੀ ਚਲੋ ਸਪੋਰਟਰ ਜਿਹੜਾ ਜਿਹਦਾ ਮਰਜ਼ੀ ਹੋਵੇ, ਕੋਈ ਕੋਈ ਆਪਣਾ ਗੋਪੀ ਭਲਵਾਨ ਦਾ ਟੀਮ ਦਾ ਫੈਨ ਆ, ਉਹਨਾਂ ਦਾ ਸਪੋਰਟਰ ਆ, ਕੋਈ ਆਪਣੀ ਦਾ ਵਾ, ਇਹ ਤਾਂ ਆਪੋ ਆਪਣੀ ਚੁਆਇਸ ਹੁੰਦੀ ਆ ਵੀ ਕਿਹੜਾ ਕਿਹਨੂੰ ਲਾਈਕ ਕਰਦਾ ਹੈ ਨਾ, ਆਪਾਂ ਕਿਸੇ ਨੂੰ ਕਹਿ ਨਹੀਂ ਸਕਦੇ। ਪਰ ਇੱਦਾਂ ਦਾ ਕੰਮ ਆਪਾਂ ਨਾ ਕਦੀ ਕੀਤਾ ਅਤੇ ਨਾ ਕਰਾਂਗੇ। ਅਤੇ ਇਹ ਦਿਲ 'ਚੋਂ ਭੁਲੇਖਾ ਕੱਢ ਦਿਓ ਵੀ ਇੱਦਾਂ ਦੇ ਕੰਮ ਆਪਾਂ ਜਿਹੜੇ ਕਰਾਂਗੇ ਕਦੀ ਵੀ। ਬਾਕੀ ਉਹ ਮੇਰਾ ਵੀਰ ਜਿਹੜਾ ਹੈਗਾ ਪਤਾ ਨਹੀਂ ਕਿਹੜਾ ਵਾ, ਪਹਿਲੀ ਗੱਲ ਤਾਂ ਉਹ ਤੂੰ ਮੈਨੂੰ ਮੈਸੇਜ ਕਰ ਰਿਹਾ ਵੀ ਵੀ ਤੂੰ ਇਹ ਭੁਲੇਖਾ ਦਿਲ 'ਚੋਂ ਕੱਢ ਦੇ, ਅੱਜ ਕੱਲ੍ਹ ਇੱਥੇ ਦੂਰੋਂ ਬੈਠਿਆਂ ਹੀ ਫੋਨ 'ਤੇ ਵੱਡੇ ਵੱਡੇ ਕਾਂਡ ਹੋ ਜਾਂਦੇ ਆ, ਅਤੇ ਨਾ ਤੂੰ ਗੱਲ ਕਰ ਵੀ ਅਸੀਂ ਐਂ ਕਰ ਦਾਂਗੇ। ਪਹਿਲੀ ਗੱਲ ਤਾਂ ਭਰਾ ਆਪਾਂ ਇੱਦਾਂ ਦੇ ਬਦਮਾਸ਼ ਵਾਲੇ ਕੰਮ ਕਰਦੇ ਨਹੀਂ, ਨਾ ਕਦੀ ਲੜੇ ਕਿਸੇ ਨਾਲ। ਆਪਾਂ ਨੂੰ ਨੀਵੀਂ ਪਾ ਕੇ ਹੱਥ ਜੋੜ ਕੇ ਮਿਲੀਦਾ ਸਾਰਿਆਂ ਨੂੰ। ਅਤੇ ਆਪਾਂ ਤੁਹਾਨੂੰ ਤੈਨੂੰ ਵੀਰ ਮੈਂ ਕਮੈਂਟ ਦੇ ਥੱਲੇ ਵੀ ਹੱਥ ਜੋੜ ਕੇ ਭੇਜੇ ਸੀ ਵੀ ਚੱਲ ਤੂੰ ਜੋ ਕਹਿੰਦਾ ਭਰਾ ਸਹੀ ਆ, ਅਤੇ ਅੱਗੋਂ ਫੇਰ ਕਹਿਣ ਲੱਗ ਪਿਆ ਹੱਥ ਨਾ ਜੋੜ ਤੂੰ, ਸਾਨੂੰ ਪਤਾ ਸਾਰਾ ਜੋ ਤੂੰ ਕਰਦਾ, ਤੂੰ ਇਹਨਾਂ ਪਲੇਅਰ ਨਵੇਂ ਤਿਆਰ ਕਰਨੇ ਆ, ਰਲਾਉਣੇ ਆ, ਤਾਂ ਸਾਨੂੰ ਕਿਹੜਾ ਪਲੇਅਰ ਲਾਇਆ। ਅਤੇ ਉਹਦਾ ਮੈਂ ਪਹਿਲੀ ਗੱਲ ਤਾਂ ਉਹਦਾ ਤੈਨੂੰ ਥੋੜ੍ਹਾ ਜਵਾਬ ਦਿੰਦਾ। ਉਹ ਜਿਹੜੇ ਉਹ ਗੱਲ ਕਰ ਰਿਹਾ ਸੀ ਪਲੇਅਰਾਂ ਦੀ, ਪਲੇਅਰ ਆਪਣੇ ਨਾਲ ਇਸ ਟਾਈਮ ਚਾਰ ਤੋਂ ਪੰਜ, ਪੰਜ ਛੇ ਪਲੇਅਰ ਆਪਾਂ ਟੀਮ ਦੇ ਵਿੱਚ ਰਲਾਏ ਆ ਨਾਲ। ਅਤੇ ਜਿਵੇਂ ਉਹ ਮੁੰਡੇ ਮੈਚ ਖੇਡਦੇ ਵਿਚਾਰੇ, ਕਦੀ ਕਿਸੇ ਨਾਲ ਖੇਡਦੇ, ਕਦੀ ਕਿਸੇ ਟੀਮ ਨਾਲ ਖੇਡਦੇ ਸੀ। ਅਤੇ ਮਤਲਬ ਜਿਵੇਂ ਜਿੰਨਾ ਚਿਰ ਕਿਸੇ ਦੀ ਆਪਣੀ ਟੀਮ ਨਾ ਨਾ ਹੋਵੇ, ਮਤਲਬ ਉਨਾ ਚਿਰ ਨਹੀਂ ਜਿਹੜੀ ਇਹ ਸਾਰੀ ਸੈਟਿੰਗ ਨਹੀਂ ਆਉਂਦੀ, ਮਤਲਬ ਕਿਉਂਕਿ ਕੋਈ ਨਾ ਕੋਈ ਸਪੋਰਟ ਮਗਰ ਚਾਹੀਦੀ ਆ, ਨਾਲ ਕਿਸੇ ਦਾ ਆਸਰਾ ਚਾਹੀਦਾ, ਫਿਰ ਹੀ ਬੰਦਾ ਅਗਾਂਹ ਸ਼ੋਅ ਹੁੰਦਾ ਬਾਹਰਲੇ ਜੇ ਕੰਟਰੀ ਖੇਡਣਾ ਜਾਂ ਕਿਸੇ ਪ੍ਰਮੋਟਰ ਨਾਲ ਜੁੜਨਾ ਵਾ, ਕਿਸੇ ਨਾ ਕਿਸੇ ਦੀ ਪਹਿਲੇ ਸਾਲ ਲੋੜ ਪੈਂਦੀ ਪੈਂਦੀ ਕਿਸੇ ਪਲੇਅਰ ਦੀ, ਜਿਹੜਾ ਇਸ ਟਾਈਮ ਟਾਈਮ ਚੱਲ ਰਿਹਾ। ਮੈਂ ਸੋਚਦਾ ਜਿਹੜਾ ਵੀ ਕਿਸੇ ਨਾ ਪਲੇਅਰ ਪਲੇਅਰ ਕੋਈ ਵੀ ਪਲੇਅਰ ਹੋਵੇ ਜਿਹੜਾ ਮਤਲਬ ਬਾਹਰ ਖੇਡਦਾ, ਜਾਂ ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਨਾਲ ਜੁੜਿਆ ਜਾਂ ਮੈਂ ਉਹਨਾਂ ਨੂੰ ਬਾਹਰ ਘੱਲੂੰਗਾ ਅਤੇ ਜਾਂ ਵੀ ਮੇਰੇ ਕਹਿਣ 'ਤੇ ਉਹ ਬਾਹਰ ਖੇਡਣਾ। ਉਹ ਮੁੰਡੇ ਆਪ ਵੀ ਤਕੜੇ, ਉਹਨਾਂ ਆਪਣੇ ਨੂੰ ਜਾਂ ਸਿੱਧੀ ਗੱਲ ਹੋ ਜਾਣੀ ਆ, ਆਪਾਂ ਵਿੱਚ ਕਿਸੇ ਗੱਲ ਦੇ ਆਉਣਾ ਹੀ ਨਹੀਂ ਆ। ਅਤੇ ਮੈਂ ਵੈਸੇ ਗੱਲ ਕਰ ਰਿਹਾ ਵੀ ਅੱਜ ਕੱਲ੍ਹ ਟਾਈਮ ਇੱਦਾਂ ਦਾ ਹੋ ਗਿਆ ਕਿਉਂਕਿ ਪਲੇਅਰ ਬਹੁਤ ਜ਼ਿਆਦਾ ਹੋ ਗਿਆ। ਅੱਜ ਪਤਾ ਨਹੀਂ ਟੀਮਾਂ ਕਿੰਨੀਆਂ ਕੁ ਹੋ ਗਈਆਂ, ਕਿੰਨਾ ਕੁ ਪਲੇਅਰ ਹੋ ਗਿਆ, ਨਿੱਤ ਨਵਾਂ ਪਲੇਅਰ ਵੇਖ ਲਈਦਾ। ਮੈਂ ਤਾਂ ਦੂਜੇ ਚੌਥੇ ਦਿਨ ਹੀ ਵੇਖਣਾ ਕੋਈ ਨਾ ਕੋਈ ਨਵਾਂ ਬੰਦਾ ਉੱਠਿਆ ਹੁੰਦਾ। ਅਤੇ ਉਹ ਮੁੰਡਾ ਆਪਣੇ ਨਾਲ ਜਿਹੜੇ ਰਲੇ ਆ, ਇੱਕ ਜੱਸਾ ਮੁੰਡਾ ਵਜ਼ੀਰ ਭੁੱਲਰ ਦਾ, ਇੱਕ ਸੁਖਮਨ ਬਿਆਸ ਵਾਲਾ ਮੁੰਡਾ, ਇੱਕ ਸ਼ੇਰਾ ਸਭਰਾ ਵਾਲਾ ਅਤੇ ਇੱਕ ਮੁੰਡਾ ਹੋਰ ਆ ਅਰਪਣ ਘੋੜਾ।
ਤੇ ਇੱਕ ਇੱਕ ਦੋ ਮੁੰਡੇ ਆਪਣੇ ਨਾਲ ਆਪਾਂ ਹੋਰ ਆ, ਜੇ ਗੱਲ ਚੱਲਦੀ ਪਈ ਆਪਾਂ ਰਲਾ ਰਹੇ ਹਾਂ, ਤੇ ਹੌਲੀ ਹੌਲੀ ਕਰਕੇ ਆਪਾਂ ਮੁੰਡੇ ਨਾਲ ਹੋਰ ਜੋੜਾਂਗੇ ਤੇ ਤਗੜੇ ਹੋਣ ਜਿਹੜੇ ਬਾਹਰ ਖੇਡਣ। ਤੇ ਇਸ ਟਾਈਮ ਇਹ ਪਲੇਅਰ ਵਧੀਆ ਵੀ ਖੇਡ ਰਿਹਾ ਟੌਪ 'ਤੇ, ਵਾਹਿਗੁਰੂ ਇਹਨਾਂ ਨੂੰ ਹੋਰ ਤਰੱਕੀ ਦੇਵੇ, ਤਗੜਾ ਕਰੇ। ਤੇ ਭਰਾ ਪਲੇਅਰ ਆਪਾਂ ਜਿੰਨੇ ਜੋਗੇ ਹੈਗੇ ਆ ਨਾਲ ਲਾ ਰਹੇ ਆ, ਖਿਡਾ ਰਹੇ ਆ। ਤੇ ਤੂੰ ਮੇਰਾ ਵੀਰ ਇੰਨੀ ਟੈਨਸ਼ਨ ਨਾ ਲੈ। ਤੇ ਜਿਹੜੀ ਤੂੰ ਗੱਲ ਕਹਿ ਰਿਹਾ ਵੀ ਦੂਜਾ ਆਪਾਂ ਫੋਨ 'ਤੇ ਵੱਡੇ ਵੱਡੇ ਕਾਂਡ ਹੋ ਜਾਂਦੇ ਆ, ਤੇ ਪਹਿਲੀ ਗੱਲ ਤਾਂ ਤੇਰੀ I D fake ਆ। ਮੇਰੇ ਨਾਲ ਤੂੰ ਮੈਨੂੰ ਮੈਨੂੰ ਕਹੋ, ਉਹਨੇ ਵੀ ਕਿਹਾ ਹੈ ਵੀ ਮੈਂ ਤੈਨੂੰ ਮੂੰਹ 'ਤੇ ਕਹਿ ਰਿਹਾ, ਮੈਂ ਪਿੱਠ ਪਿੱਛੇ ਕਹਿਣ ਦੀ ਮੇਰੀ ਆਦਤ ਨਹੀਂ ਆ। ਮੂੰਹ 'ਤੇ ਭਰਾ ਤਦ ਕਹੀਦਾ ਹੁੰਦਾ ਵਾ ਵੀ ਜਾਂ ਤੇਰਾ ਪਤਾ ਹੋਵੇ ਵੀ ਤੇਰਾ ਨਾਂ ਕੀ ਅਸਲੀ, ਵੀ ਤੇਰੀ ਸ਼ਕਲ ਉੱਥੇ ਵਿੱਚ ਆਉਂਦੀ ਹੋਵੇ, ਤੇਰਾ ਪਿੰਡ ਕਿਹੜਾ ਵਾ, ਤੂੰ ਕਿੱਥੇ ਰਹਿੰਦਾ ਵਾ, ਫਿਰ ਹੁੰਦਾ ਵਾ ਮੂੰਹ 'ਤੇ ਕਿਸੇ ਨੂੰ ਗੱਲ ਕਰਨੀ। ਨਾ ਤੇਰੀ I D ਦਾ ਪਤਾ ਵੀ ਤੇਰੀ ਕੀ ਕੌਣ ਆ, ਤੂੰ ਫੇਕ I D ਤੋਂ ਬਣਾਈ। ਜੱਟਵਾਦ ਤਿੰਨ ਸੌ ਦੋ ਤੇ ਇੱਦਾਂ ਲਿਖ ਕੇ ਜੱਟ ਨਹੀਂ ਬਣਿਆ ਹੁੰਦਾ, ਜੱਟਾਂ ਵਾਲੇ ਕੰਮ ਵੀ ਕਰਨੇ ਚਾਹੀਦੇ ਆ। ਜੱਟਵਾਦ ਲਿਖ ਕੇ ਜੱਟ ਨਹੀਂ ਕੋਈ ਬਣਦਾ। ਤੇ ਮੇਰਾ ਵੀ ਜੇ ਤੂੰ ਮੇਰੇ ਨਾਲ ਤੈਨੂੰ ਕੋਈ ਤਕਲੀਫ ਆ ਨਾ, ਸਿੱਧਾ ਮੇਰੇ ਨਾਲ ਗੱਲ ਕਰ, ਆਪਣਾ ਮੈਨੂੰ ਦੱਸ ਤੂੰ ਕੌਣ ਆ। ਜੇ ਤੂੰ ਜ਼ਿਆਦਾ ਨਾ, ਆਪਾਂ ਤੈਨੂੰ ਮਿਲ ਕੇ ਤੇਰੇ ਪਿੰਡ ਆ ਕੇ ਵੀ ਤੇਰੇ ਨਾਲ ਗੱਲ ਕਰ ਲਾਂਗੇ। ਜੇ ਤੂੰ ਇੱਥੇ ਰਹਿੰਦਾ, ਜੇ ਤੂੰ ਬਾਹਰ ਆ ਤੇ ਕੋਈ ਗੱਲ ਨਹੀਂ, ਆਪਾਂ ਫੋਨ 'ਤੇ ਗੱਲ ਕਰ ਲਾਂਗੇ, ਭਾਵੇਂ ਵੀਡੀਓ ਕਾਲ ਕਰ ਲਈ। ਜੇ ਕੋਈ ਤੇਰੇ ਦਿਲ ਦੇ ਵਿੱਚ ਹੈਗਾ ਵਾ ਕੋਈ ਵਹਿਮ। ਤੇ ਇੱਦਾਂ ਦੇ ਬਦਮਾਸ਼ੀਆਂ ਵਾਲੇ ਕੰਮ ਨਾ ਕਹੀਂ ਕੀਤੇ ਆ, ਨਾ ਕਰਨੇ ਆ। ਮਹਾਰਾਜ ਦੂਰ ਹੀ ਰੱਖੇ ਮੇਰੇ ਕੰਮ ਤੋਂ। ਤੇ ਨਾਲੇ ਇਹ ਬਦਮਾਸ਼ੀ ਨਹੀਂ ਹੁੰਦੀ ਵੀ ਬੈਠੇ ਬਾਹਰੋਂ ਬੈਠੇ ਕਾਂਡ ਕਰਾ ਦਾਂਗੇ, ਤੇ ਉਹ ਮਰਦਾਂ ਦੇ ਕੰਮ ਨਹੀਂ ਹੁੰਦੇ ਪਿੱਠ ਪਿੱਛੇ ਕਿਸੇ ਦੇ ਵਾਰ ਕਰਨਾ। ਜੇ ਕਿਤੇ ਵੱਜਣਾ ਸਿੱਧਾ ਇੱਕ 'ਚ ਵੱਜੀਦਾ ਵਾ, ਟਾਈਮ ਪਾ ਕੇ ਭਾਵੇਂ ਆਉਣਾ ਜਾਂ ਉੱਦਾਂ ਇਕੱਲੇ ਨਾਲ ਇਕੱਲਾ ਆਉਣਾ। ਤੇ ਪਹਿਲੀ ਗੱਲ ਮੈਂ ਫੇਰ ਕਹਿ ਦਿੰਦਾ ਵੀ ਆਪਾਂ ਇਹ ਕੰਮ ਕਰਦੇ ਨਹੀਂ ਆ ਵੀਰ ਲੜਨ ਵਾਲੇ, ਹੱਥ ਹੀ ਜੋੜੀ ਦੇ ਆ। ਤੇ ਤੈਨੂੰ ਵੀ ਮੈਂ ਹੱਥ ਹੀ ਜੋੜੇ ਸੀ, ਤੇ ਤੂੰ ਅੱਗੋਂ ਫੇਰ ਮੈਨੂੰ ਕਹਿਣ ਲੱਗ ਪਿਆ ਹੱਥ ਨਾ ਜੋੜ, ਸਾਨੂੰ ਪਤਾ ਤੂੰ ਜੋ ਕਰ ਰਿਹਾ ਵਾ, ਇੱਦਾਂ ਤੇਰੀ ਹੱਥ ਜੋੜਿਆ ਨਹੀਂ ਕੁਛ ਹੋਣਾ। ਤੇ ਮੇਰਾ ਵੀਰ ਐਵੇਂ ਦੇ ਕੰਮ ਨਾ ਕਰੋ। ਕੋਈ ਨਹੀਂ, ਤੂੰ ਮੇਰੇ ਨਾਲ ਫੋਨ 'ਤੇ ਗੱਲ ਕਰ, ਤੇਰੀ ਸਾਰੇ ਤੇਰੇ ਦਿਲ ਦੇ ਵਹਿਮ ਜਿਹੜੇ ਮੈਂ ਕੱਢੂੰਗਾ, ਜੋ ਤੈਨੂੰ ਭੁਲੇਖਾ ਵਾ, ਜੋ ਡਾਊਟ ਆ ਤੇਰੇ ਦਿਲ 'ਚ ਜਿਹੜਾ। ਨਾਲੇ ਦੂਜੀ ਗੱਲ, ਜਿਹੜਾ ਤੈਨੂੰ ਕਹਿੰਦਾ ਵਾ ਨਾ ਵੀ ਵੀ ਇਹ ਤੇਰੇ ਆਪਦੇ ਬੰਦੇ ਸਾਨੂੰ ਦੱਸਦੇ ਆ ਵੀ ਤੂੰ ਟੀਮ ਪਾੜੀ, ਤੂੰ ਪ੍ਰੀਤ ਨੂੰ ਰਲਾਇਆ, ਤੇ ਨਾਲੇ ਮੈਨੂੰ ਉਹਨਾਂ ਦੇ ਨਾਂ ਦੱਸ, ਮੈਂ ਵੀ ਪਤਾ ਲੱਗੇ ਮੈਨੂੰ ਵੀ ਕੌਣ ਆਂਦਾ, ਆਪਾਂ ਉਹਨਾਂ ਨਾਲ ਵੀ ਕਰੀਏ ਗੱਲ ਕਲੀਅਰ। ਨਾਲੇ ਪ੍ਰੂਫ ਦੇ ਮੈਨੂੰ, ਪ੍ਰੂਫ ਤੇ ਬਿਨਾਂ ਕੋਈ ਕੰਮ ਨਹੀਂ ਕਰੀਦਾ ਹੁੰਦਾ, ਕਿਸੇ ਨੂੰ ਕੋਈ ਗਲਤ ਨਹੀਂ ਕਹੀਦਾ ਹੁੰਦਾ। ਮੈਂ ਅੱਜ ਤੱਕ ਮੇਰਾ ਹੀ ਆਦਤ ਆ, ਜਿੰਨਾ ਚਿਰ ਮੈਨੂੰ ਕੋਈ ਸ਼ੋਰ ਨਹੀਂ ਹੁੰਦਾ ਜਾਂ ਕੋਈ ਮੈਨੂੰ ਬੜੇ ਬੰਦਿਆਂ ਨੇ ਇਹ ਗੱਲਾਂ ਕਹੀਆਂ, ਯਾਰ ਉਹ ਬੰਦਾ ਬੜਾ ਮਾੜਾ, ਉਹ ਸਹੀ ਨਹੀਂ ਆ, ਤੇ ਮੈਂ ਕਹਿ ਦੇਣਾ ਹਾਂ ਠੀਕ ਆ, ਉਹਨੂੰ ਕਹਿ ਉਹਨੂੰ ਕਹਿ ਦੇਣਾ ਚਲੋ ਕੋਈ ਨਹੀਂ ਠੀਕ ਆ, ਪਰ ਆਪਾਂ ਉਹਨੂੰ ਗਾੜੀਓਂ ਇਹ ਨਹੀਂ ਕਿਹਾ ਆਹੋ ਆਹੋ ਨਹੀਂ ਸੱਚੀ ਵੀ ਤੂੰ ਗਿਆ ਤੇ ਮਾੜਾ ਹੀ ਹੋਊਗਾ। ਜਿੰਨਾ ਚਿਰ ਉਹ ਬੰਦੇ ਨੂੰ ਮੈਂ ਆਪ ਖੁਦ ਮਿਲ ਵਰਤ ਨਹੀਂ ਲੈਂਦਾ, ਅਜੇ ਤਾਈਂ ਮੈਂ ਕਿਸੇ ਨੂੰ ਮਾੜਾ ਨਹੀਂ ਕਿਹਾ। ਬੰਦੇ ਨੂੰ ਜਿੰਨਾ ਚਿਰ ਮਿਲਦੇ ਨਹੀਂ ਆ, ਵਰਤਦੇ ਨਹੀਂ ਉਹਦੇ ਨਾਲ, ਉਨਾ ਚਿਰ ਨਹੀਂ ਪਤਾ ਲੱਗਦਾ ਇਹ ਬੰਦਾ ਕਿੱਦਾਂ ਦਾ। ਤੇ ਇੱਦਾਂ ਦੇ ਮੇਰੇ ਵੀਰ ਨਾ ਗੱਲਾਂ ਕਰਿਆ ਕਰੋ, ਜਿੰਨਾ ਚਿਰ ਕਿਸੇ ਨੂੰ ਪਰਖ ਨਹੀਂ ਲੈਂਦੇ, ਜਿੰਨਾ ਚਿਰ ਤੁਹਾਡੇ ਤੋਂ ਕੋਈ ਪ੍ਰੂਫ ਨਹੀਂ ਹੈ ਕਿਸੇ ਪ੍ਰਤੀ, ਤੇ ਉਹਨੂੰ ਗਲਤ ਨਹੀਂ ਕਹੀਦਾ ਹੁੰਦਾ। ਮੇਰੇ ਵੀਰ ਰਿਕੁਐਸਟ ਹੈ ਤੇਰੇ ਅੱਗੇ ਵੀਰ। ਬਾਕੀ ਆਪਾਂ ਗੋਪੀ ਭਲਵਾਨ ਨਾਲ ਵੀ ਗੱਲ ਕਰ ਲਾਂਗੇ, ਜੇ ਉਹ ਭਲਵਾਨ ਕਹਿ ਦੂਗਾ ਵੀ ਆਪਾਂ ਪ੍ਰੀਤ ਨਾਲ ਦੇ ਵਿੱਚ ਤੋੜਦੇ ਕੋਈ ਮੇਰਾ ਹੱਥ ਹੈਗਾ ਜਾਂ ਕੋਈ ਆਪਾਂ ਕੋਈ ਇੱਦਾਂ ਦੀ ਕੰਮ ਕੀਤਾ। ਤੇ ਦੂਜਾ ਜਿਹੜਾ ਤੂੰ ਕਿਹਾ I D hack ਵਾਲਾ ਵੀ ਇੱਦਾਂ ਦਾ ਕੰਮ ਵੀ ਜੇ ਮੈਂ ਕੀਤਾ, ਮੈਂ ਨੀਵੇਂ ਥਾਂ ਬਹਿ ਜਾਊਂਗਾ, ਮੇਰੇ ਸਿਰ 'ਚ ਭਾਵੇਂ ਸੌ ਛਿੱਤਰ ਮਾਰ ਲਿਓ, ਠੀਕ ਆ, ਭਾਵੇਂ ਵੀਡੀਓ ਬਣਾ ਕੇ।
ਤੇ ਇੱਦਾਂ ਦਾ ਜੇ ਕੋਈ ਇੱਕ ਭਲਵਾਨ ਕੋਈ ਗੱਲ ਕਹਿ ਦੂਗਾ, ਗੋਪੀ ਭਲਵਾਨ, ਠੀਕ ਆ, ਤੇ ਆਪਾਂ ਕੋਈ ਨਹੀਂ ਉਹਨਾਂ ਨਾਲ ਗੱਲ ਕਰਕੇ ਫੋਨ 'ਤੇ ਵੀਡੀਓ ਪਵਾ ਦਾਂਗੇ। ਤੇ ਪ੍ਰੀਤ ਨੂੰ ਵੀ ਮੈਂ ਕਰ ਲੂੰ ਗੱਲ, ਪ੍ਰੀਤ ਨੂੰ ਪੁੱਛ ਲਾਂਗੇ ਵੀ ਹਾਂ ਦੱਸ ਵੀ ਤੈਨੂੰ ਮੈਂ ਵੱਖਰਾ ਕੀਤਾ ਗੋਪੀ ਨਾਲੋਂ। ਇੱਦਾਂ ਵੀ ਪਤਾ ਕੀ ਹੁੰਦਾ, ਤੁਹਾਨੂੰ ਮੈਂ ਸਾਰਾ ਵਿਸਤਾਰ 'ਚ ਸਮਝਾਉਣਾ। ਸਾਡੇ ਮਾਝੇ ਦੇ ਵਿੱਚ ਬਾਰਾਂ ਮਹੀਨੇ ਕਬੱਡੀ ਹੁੰਦੀ ਆ, ਸ਼ੋਅ ਮੈਚ। ਇਕੱਲਾ ਮਾਝਾ ਹੀ ਆ ਜਿਹੜਾ ਬਾਰਾਂ ਮਹੀਨੇ ਪਲੇਅਰਾਂ ਨੂੰ ਸਾਂਭਦਾ, ਪਲੇਅਰਾਂ ਦੇ ਘਰ ਚਲਾਉਂਦਾ, ਇਕੱਲਾ ਮਾਝਾ। ਕਿਉਂਕਿ ਮਾਲਵੇ ਦੇ ਵਿੱਚ ਅਤੇ ਦੁਆਬੇ 'ਚ ਇਕੱਲਾ ਸੀਜ਼ਨ ਦੇ ਸੀਜ਼ਨ ਕਬੱਡੀ ਹੁੰਦੀ ਆ, ਮਤਲਬ ਸਿਆਲ ਦੇ ਵਿੱਚ, ਸਰਦੀਆਂ 'ਚ ਜਿਹੜੇ ਮੈਚ ਹੁੰਦੇ ਟੂਰਨਾਮੈਂਟ। ਅਤੇ ਇਕੱਲਾ ਮਾਝਾ ਵਾ ਜਿੱਥੇ ਬਾਰਾਂ ਮਹੀਨੇ ਮੈਚ ਹੁੰਦੇ। ਗੁਰੂਆਂ ਪੀਰਾਂ ਦੀ ਧਰਤੀ ਆ, ਇਤਿਹਾਸਿਕ ਧਰਤੀ ਆ, ਬੜੇ ਗੁਰੂ ਮਹਾਰਾਜ ਇੱਥੇ ਆਏ ਆ, ਪੀਰ ਪੈਗੰਬਰ। ਅਤੇ ਤੁਹਾਨੂੰ ਸਾਰਾ ਸਮਝਾਉਣਾ ਵਿਸਤਾਰ ਦੇ ਵਿੱਚ ਟੀਮਾਂ ਬਾਰੇ ਵੀ, ਜਿੱਦਾਂ ਉਹ ਗੱਲ ਕਰ ਰਿਹਾ ਵੀ ਟੀਮਾਂ ਪਾੜਨ ਦੀ। ਮੈਂ ਤੁਹਾਨੂੰ ਦੱਸਦਾ ਪਹਿਲਾਂ ਸਾਰਾ ਵੀ ਕਿੱਦਾਂ ਸਾਡੇ ਮੈਚ ਹੁੰਦੇ, ਸ਼ੋਅ ਮੈਚ ਕਿਵੇਂ ਹੁੰਦੇ ਆ, ਕਿੱਦਾਂ ਸਾਨੂੰ ਬੁੱਕ ਕਰਦੇ ਆ ਅਤੇ ਕਿਹੜੀਆਂ ਕਿਹੜੀਆਂ ਸਾਡੀ ਟੀਮਾਂ ਮਾਝੇ 'ਚ, ਮੈਂ ਤੁਹਾਨੂੰ ਸਾਰਾ ਦੱਸਦਾ। ਸਾਡੇ ਸਿਸਟਮ ਇੱਦਾਂ ਹੁੰਦਾ ਵੀ ਜਿਵੇਂ ਸਾਡੇ ਤੁਹਾਨੂੰ ਪਤਾ ਵੀ ਮਾਝੇ ਧਰਤੀ ਦੇ ਪੀਰਾਂ ਦੀਆਂ ਜਗ੍ਹਾ ਵੀ ਬਹੁਤ ਜ਼ਿਆਦੀਆਂ ਵਾ ਅਤੇ ਗੁਰੂ ਘਰ ਵੀ ਬਹੁਤ ਆ। ਸਾਡੇ ਆਪਦੇ ਪਿੰਡ ਹੀ ਮੇਰੇ ਹਿਸਾਬ ਨਾਲ ਦਸ ਗੁਰੂ ਘਰ ਹੋਣੇ ਆ ਸਾਡੇ ਚੋਹਲਾ ਸਾਹਿਬ, ਅਤੇ ਪੀਰਾਂ ਦੀ ਜਗ੍ਹਾ ਵੀ ਬਹੁਤ ਆ। ਅਤੇ ਸਾਡੇ ਸਤਾਈ ਵਿਸਾਖ ਨੂੰ ਬਾਬਾ ਵੀਰ ਸਿੰਘ ਜੀ ਦਾ ਮੇਲਾ ਹੁੰਦਾ ਸ਼ਾਇਦ, ਅਤੇ ਤਿੰਨ ਸੌ ਪੈਂਹਠ ਮੇਲੇ ਹੁੰਦੇ ਆ ਮਾਝੇ 'ਚ ਸਤਾਈ ਵਿਸਾਖ ਨੂੰ, ਆਪਣੀ ਨੌ ਮਈ ਕਿ ਦਸ ਮਈ ਬਣਦੀ ਆ। ਤੁਸੀਂ ਬਾਕੀ ਆਪੇ ਹਿਸਾਬ ਲਾ ਲਓ ਵੀ ਕਿੰਨੇ ਮੇਲੇ ਹੋਣਗੇ। ਅਤੇ ਉੱਥੇ ਕਬੱਡੀ ਹੁੰਦੀ ਆ ਬਾਅਦ ਸ਼ਾਮ ਨੂੰ। ਸਾਡੇ ਜਿਵੇਂ ਤੁਹਾਨੂੰ ਦੱਸਦਾ ਵੀ ਜਿਵੇਂ ਸ਼ੋਅ ਮੈਚ ਹੁੰਦੇ ਆ, ਵੀ ਸਾਡੇ ਜਿਵੇਂ ਮਾਝੇ ਦੇ ਟੀਮਾਂ ਬਣਦੀਆਂ ਵਾ, ਜਿਹੜੇ ਮੈਂ ਤੁਹਾਨੂੰ ਜਿਹਨਾਂ ਜਿਹਨਾਂ ਦਾ ਮੈਨੂੰ ਯਾਦ ਦਿਮਾਗ 'ਚ ਆਊਗਾ ਤੁਹਾਨੂੰ ਦੱਸ ਦਿੰਦਾ। ਜਿਵੇਂ ਇੱਕ ਸਾਡੀ ਟੀਮ ਲਾ ਲਓ, ਇੱਕ ਫਰੰਦੀਪੁਰ ਆ, ਅਤੇ ਘਰਿਆਲੇ ਦੀਆਂ ਮੇਰੇ ਹਿਸਾਬ ਨਾਲ ਇਸ ਟਾਈਮ ਤਿੰਨ ਟੀਮਾਂ ਬਣ ਗਈਆਂ, ਤਿੰਨ ਘਰਿਆਲੇ ਦੀਆਂ ਆ। ਅਤੇ ਉਸ ਤੋਂ ਬਿਨਾਂ ਸੰਤੂ ਨੰਗਲ ਦੀ ਟੀਮ ਆ, ਘੁਮਾਣਾ ਦੀ ਟੀਮ ਆ, ਅਤੇ ਹੋਰ ਗੁਰਦਾਸਪੁਰ ਵੱਲੋਂ ਨੜਾਂ ਵਾਲੀ, ਹੋਰ ਕਾਫੀ ਟੀਮਾਂ ਨਵੀਆਂ ਬਣ ਗਈਆਂ ਆ। ਅਤੇ ਸਾਡੇ ਮਾਝੇ 'ਚ ਵੀ ਬਹੁਤ ਟੀਮਾਂ ਆ। ਅਤੇ ਉਹ ਸਾਰੀਆਂ ਟੀਮਾਂ ਜਿਵੇਂ ਸਾਡੇ ਜਿਹੜੇ ਮੇਲੇ ਹੁੰਦੇ ਆ ਨਾ, ਉੱਥੇ ਜਿਹੜੇ ਉਹਨਾਂ ਦੀ ਕਮੇਟੀ ਪ੍ਰਬੰਧਕ ਹੁੰਦੇ ਆ, ਉਹ ਸਾਡੇ ਮੈਚ ਸਾਰੀਆਂ ਟੀਮਾਂ ਦੇ ਵੇਖਦੇ ਰਹਿੰਦੇ ਆ ਕਿਹੜਾ ਪਲੇਅਰ ਕਿੱਧਰ ਖੇਡਦਾ। ਫਿਰ ਉਹ ਸਾਨੂੰ ਬੁੱਕ ਕਰਦੇ ਆ, ਘਰੇ ਆ ਕੇ ਸਾਨੂੰ ਸਾਈ ਦੇ ਕੇ ਜਾਂਦੇ ਆ ਅਤੇ ਸਾਡਾ ਮੈਚ ਕਰਾਉਂਦੇ ਆ ਸ਼ਾਮ ਨੂੰ। ਜਿਵੇਂ ਜਿਵੇਂ ਲਾ ਲਓ ਮੇਲਾ ਵਾ ਕੋਈ ਗੁਰੂ ਘਰ ਜਾਂ ਕੋਈ ਪੀਰਾਂ ਜਗ੍ਹਾ 'ਤੇ ਕੋਈ ਮੇਲਾ ਆ, ਉੱਥੇ ਜਦੋਂ ਐਂਡ 'ਤੇ ਜਦੋਂ ਗੁਰੂ ਘਰ ਮੇਲਾ ਸਮਾਪਤ ਹੁੰਦਾ, ਐਂਡ 'ਤੇ ਭੋਗ ਪੈਂਦਾ, ਮਹਾਰਾਜ ਦੀ ਅਰਦਾਸ ਹੁੰਦੀ ਆ, ਜਦੋਂ ਮੇਲਾ ਮਤਲਬ ਸਾਰਾ ਖਤਮ ਹੋ ਜਾਂਦਾ, ਉਸ ਤੋਂ ਬਾਅਦ ਉਹ ਮੈਚ ਰੱਖਦੇ ਇੱਕ ਉੱਥੇ ਸ਼ੋਅ ਮੈਚ ਸ਼ੋਅ ਮੈਚ ਕਰਾਉਂਦੇ ਆ ਦੋ ਟੀਮਾਂ ਦਾ ਮੇਲੇ ਦੀ ਸਮਾਪਤੀ 'ਤੇ। ਅਤੇ ਦੋ ਟੀਮਾਂ ਬੁੱਕ ਕਰਦੇ ਆ ਮਾਝੇ 'ਚੋਂ, ਘਰੇ ਆ ਕੇ ਸਾਈ ਦੇ ਜਾਂਦੇ ਆ ਅਤੇ ਉਹ ਸਾਡੇ ਸ਼ੋਅ ਮੈਚ ਹੁੰਦਾ। ਉਹ ਮਤਲਬ ਸਾਡੇ ਬਾਰਾਂ ਮਹੀਨੇ ਚੱਲਦੇ ਰਹਿੰਦੇ ਆ। ਗਰਮੀਆਂ ਦੇ ਵਿੱਚ ਤਾਂ ਇੱਕ ਦਿਨ ਵੀ ਨਹੀਂ ਵਿਹਲਾ ਨਹੀਂ ਹੁੰਦਾ ਨਾ, ਅਤੇ ਸਿਆਲ ਦੇ ਵਿੱਚ ਥੋੜ੍ਹਾ ਵਿਰਲੇ ਹੋ ਜਾਂਦੇ ਆ, ਜਿਵੇਂ ਇੱਕ ਦੋ ਦਿਨ ਛੱਡ ਕੇ ਫਿਰ ਵੀ ਤੁਰੇ ਆਉਂਦੇ ਆ। ਅਤੇ ਗਰਮੀਆਂ ਸਾਰੀਆਂ ਦੇ ਫੁੱਲ ਪੂਰੇ ਮੈਚ ਹੀ ਹੁੰਦੇ ਆ। ਅਤੇ ਉਹ ਸਾਡੇ ਜਿਵੇਂ ਇੱਦਾਂ ਟੀਮਾਂ ਖੇਡਦੀਆਂ। ਹੁਣ ਜਿਵੇਂ ਚੱਕਰ ਇਹ ਤਦ ਪੈ ਗਿਆ ਵੀ ਜਿਵੇਂ ਗੋਪੀ ਭਲਵਾਨ ਨਾਲੋਂ ਪ੍ਰੀਤ ਟੁੱਟ ਗਿਆ, ਉਹਨੇ ਹੁਣ ਪ੍ਰੀਤ ਨੇ ਆਪਣੀ ਟੀਮ ਬਣਾ ਲਈ ਆ ਵੱਖਰੀ ਭਾਈ ਲੱਧੂ ਦੀ, ਬਾਬਾ ਲੱਧਾ ਸੀ, ਬਾਬਾ ਲੱਧਾ ਜੀ ਦੇ ਨਾਂ 'ਤੇ ਸ਼ਾਇਦ ਬਣਾਈ ਆ। ਭਾਈ ਲੱਧੂ ਦੀ ਟੀਮ ਬਣਾ ਆਪਣੀ ਟੀਮ ਵੱਖਰੀ ਰਲਾ ਲਈ ਆ, ਬਣਾ ਲਈ ਆ।
ਜਿਵੇਂ ਮੈਂ ਗੱਲ ਕਰ ਰਿਹਾ ਸੀ ਪ੍ਰੀਤ ਦੀ ਟੀਮ ਦੀ, ਜੇ ਬਾਬਾ ਲੱਧਾ ਜੀ ਦੇ ਨਾਂ 'ਤੇ ਭਾਈ ਲੱਧੂ ਦੀ ਉਹਨਾਂ ਟੀਮ ਬਣਾਈ ਆ, ਉਹਦੇ ਨਾਲ ਖੇਡ ਰਿਹਾ ਜੱਗਾ ਭੂਸਿਆਂ ਵਾਲਾ, ਮਨਜੀਤ ਨਵਾਂ ਪਿੰਡ, ਹੈਪੀ ਮੁੰਡਾ ਸਭਰਾ, ਮਤਲਬ ਉਹਨਾਂ ਆਪਣੀ ਅਲੱਗ ਟੀਮ ਬਣਾ ਲਈ ਆ ਗੋਪੀ ਭਲਵਾਨ ਨਾਲੋਂ। ਅਤੇ ਉਹਦੇ ਵਿੱਚ ਆਪਣਾ ਭਰਾ ਜੀ ਕੋਈ ਹੱਥ ਨਹੀਂ ਆ, ਉਹਨਾਂ ਆਪਣੇ ਉਹਨਾਂ ਦਾ ਉਹ ਆਪਣਾ ਫੈਸਲਾ ਆ। ਅਤੇ ਉਹ ਮੈਂ ਕਲੀਅਰ ਫੇਰ ਕਹਿੰਦਾ, ਫੇਰ ਕਲੀਅਰ ਕਰਾ ਦੂੰਗਾ ਪ੍ਰੀਤ ਕੋਲੋਂ। ਅਤੇ ਉਹ ਤੁਸੀਂ ਜਿਹੜੀ ਕਹਿੰਦਾ ਵਾ ਤੂੰ ਮੇਰਾ ਵੀਰ ਵੀ ਆਹ ਟੀਮ ਮੈਂ ਪੜ੍ਹੀ ਜਾਂ ਪ੍ਰੀਤ ਨੂੰ ਨਾਲ ਰੱਖਦਾ ਵਾਂ, ਉਹ ਜਿਵੇਂ ਤੁਹਾਨੂੰ ਤੁਹਾਨੂੰ ਦੱਸ ਰਿਹਾ ਸੀ ਮੈਂ ਹੁਣੇ ਵੀ ਸਾਡੇ ਵਿੱਚ ਮਾਝੇ ਜਿਵੇਂ ਸ਼ੋਅ ਮੈਚ ਹੁੰਦੇ ਆ ਅਤੇ ਉਹਦੇ 'ਚ ਟੀਮਾਂ ਖੇਡਦੀਆਂ, ਉਹ ਫਿਰ ਜਦੋਂ ਜਿਹਦੇ ਕੋਲ ਤਾਂ ਸਾਈ ਹੁੰਦੀ ਆ, ਜਿਵੇਂ ਦੋ ਟੀਮਾਂ ਬੁੱਕ ਕੀਤੀਆਂ ਹੈ ਨਾ, ਦੋ ਹੀ ਖੇਡਦੀਆਂ ਅਤੇ ਬਾਕੀ ਟੀਮਾਂ ਹੋਰ ਬਹੁਤ ਜ਼ਿਆਦੀਆਂ ਜਿਵੇਂ ਜਿਹਦੇ ਸ਼ੋਅ ਮੈਚ ਖੇਡਦੀਆਂ, ਫਿਰ ਉਹਨਾਂ ਟੀਮਾਂ ਵਿੱਚੋਂ ਪਲੇਅਰ ਲੈ ਲੈਂਦੇ ਆ ਇੱਕ ਦੋ ਵੀ ਟੀਮ ਵੀ ਸਾਡੇ ਨਾਲ ਮੈਚ ਖਿਡਾ ਦੇ, ਵੀ ਅਲੱਗ ਅਲੱਗ ਟੀਮਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਪਲੇਅਰ ਕਰਕੇ ਜਿਨ੍ਹਾਂ ਦੋਵਾਂ ਤੋਂ ਸਾਈ ਹੁੰਦੀ ਉਹ ਦੋਵੇਂ ਟੀਮਾਂ ਪਲੇਅਰ ਲੈ ਲੈਂਦੇ ਵੀ ਇੱਕੋ ਮੈਚ ਸਾਡੇ ਨਾਲ ਖਿਡਾ ਦੇ। ਅਤੇ ਜਿੱਦਣ ਉਹਨਾਂ ਆਪਦੀ ਟੀਮ ਦਾ ਮੈਚ ਹੋਇਆ ਉੱਦਣ ਹੀ ਮਤਲਬ ਖੇਡਦੇ ਉਹ ਪਲੇਅਰ, ਜਿੱਦਣ ਫਰੀ ਹੋਏ ਉੱਦਣ ਦੂਜੇ ਕਿਸੇ ਹੋਰ ਟੀਮ ਦਾ ਮੈਚ ਉਹਨਾਂ ਵੀ ਖਿਡਾ ਦਿੰਦੇ ਆ, ਮੈਂ ਵੀ ਖਿਡਾ ਦਿੰਦਾ, ਮੈਂ ਵੀ ਸਾਰੀਆਂ ਟੀਮਾਂ ਨਾਲ ਖੇਡਦਾ ਰਹਿੰਦਾ ਆ ਮੈਚ। ਅਤੇ ਇਹਦੇ ਵਿੱਚ ਉਹ ਉਹਦੇ ਮਤਲਬ ਇਹ ਨਹੀਂ ਹੁੰਦਾ ਵੀ ਮੈਂ ਉਹ ਫਲਾਨਾ ਬੰਦਾ ਜੇ ਮੇਰੇ ਨਾਲ ਮੈਚ ਖੇਡ ਰਿਹਾ ਜਾਂ ਮੈਂ ਉਹਨਾਂ ਨਾਲ ਖੇਡ ਰਿਹਾ। ਹੁਣ ਮੈਂ ਪ੍ਰੀਤ ਨਾਲ ਵੀ ਖੇਡਣਾ, ਪ੍ਰੀਤ ਮੇਰੇ ਨਾਲ ਵੀ ਖੇਡ ਲੈਂਦਾ, ਮੈਂ ਹੋਰ ਟੀਮਾਂ 'ਚ ਵੀ ਖੇਡ ਲੈਂਦਾ, ਸੰਤੂ ਨੰਗਲ, ਘੁਮਾਣ, ਘਰਿਆਲੇ ਦੀਆਂ ਟੀਮਾਂ ਆ, ਜਿਹੜਾ ਕਵੇ ਉਹਦੇ ਨਾਲ ਖੇਡ ਲਈਦਾ ਮੈਚ। ਅਤੇ ਜਦੋਂ ਆਪਣੇ ਕੋਲ ਨਹੀਂ ਮੈਚ, ਮਤਲਬ ਆਪਣੇ ਕੋਲ ਸ਼ੋਅ ਮੈਚ ਨਹੀਂ ਹੈਗਾ, ਅਤੇ ਇਹਦਾ ਮਤਲਬ ਇਹ ਨਹੀਂ ਆਪਾਂ ਵੀ ਉਹ ਪਲੇਅਰ ਹੀ ਆਪਣੇ ਨਾਲ ਆ ਗਿਆ ਜਾਂ ਉਹਨੂੰ ਆਪਾਂ ਤੋੜਤਾ, ਇੱਦਾਂ ਦੀ ਨਹੀਂ ਕੋਈ ਗੱਲ ਹੁੰਦੀ। ਅਤੇ ਉਹ ਜਿਵੇਂ ਸਾਡੇ ਨਾਲ ਹੁਣ ਮੈਚ ਖੇਡ ਲੈਂਦਾ ਪ੍ਰੀਤ, ਅਤੇ ਇਹਦਾ ਮਤਲਬ ਇਹ ਨਹੀਂ ਆਪਾਂ ਟੀਮ ਤੋੜੀ ਆ। ਇੱਦਾਂ ਦੇ ਫਿਰ ਜਿਹੜਾ ਸਾਡੇ ਨਾਲ ਟੁੱਟੇ ਆ ਕਈ ਬੰਦੇ, ਉਹ ਵੀ ਫਿਰ ਗੋਪੀ ਭਲਵਾਨ ਨਾਲ ਖੇਡ ਲੈਂਦੇ ਆ। ਜਿਵੇਂ ਜੱਗੂ ਹੀ ਲਾ ਲਓ ਤੁਸੀਂ, ਆਪਣੇ ਨਾਲੋਂ ਚਲੋ ਉਹਦਾ ਦਿਲ ਆ, ਉਹਦਾ ਆਪਦੀ ਮਰਜ਼ੀ ਆ ਵੀ ਉਹ ਆਪਾਂ ਨੂੰ ਛੱਡ ਕੇ ਚਲੋ ਗੋਪੀ ਭਲਵਾਨ ਨਾਲ ਰਲ ਗਿਆ ਹੈ ਨਾ। ਇੱਦਾਂ ਫਿਰ ਮੈਂ ਵੀ ਗੋਪੀ ਭਲਵਾਨ ਦਾ ਨਾਂ ਲਈ ਜਾਊਂਗਾ ਵੀ ਉਹਨੇ ਭਲਵਾਨ ਨੇ ਵੀ ਮੇਰੀ ਟੀਮ ਪਾੜਤੀ ਆ, ਮੇਰਾ ਬੰਦਾ ਰਲਾ ਲਿਆ ਹੈ ਨਾ। ਉਹ ਤਾਂ ਉਹਦੇ ਵਿੱਚ ਭਲਵਾਨ ਦੀ ਥੋੜ੍ਹਾ ਗਲਤੀ ਕੋਈ, ਉਹਦਾ ਆਪਦਾ ਦਿਲ ਕੀਤਾ ਹੋਊਗਾ, ਉਹਦੀ ਆਪਦੀ ਮਰਜ਼ੀ ਨਾਲ ਹੀ ਉਹ ਗਿਆ ਆ ਟੀਮ ਦੇ ਵਿੱਚ ਜਾ ਕੇ ਰਲਿਆ। ਅਤੇ ਉਹ ਭਲਵਾਨ ਨੇ ਨਹੀਂ ਕਿਹਾ ਉਹਨੂੰ ਵੀ ਤੂੰ ਸਾਡੇ ਨਾਲ ਜਾ, ਟੀਮ ਛੱਡ ਦੇ ਹੈ ਨਾ। ਅਤੇ ਮੈਂ ਭਲਵਾਨ ਦਾ ਨਾਂ ਕਿਸੇ ਪ੍ਰੂਫ ਤੋਂ ਬਿਨਾਂ ਗੱਲ ਤੋਂ ਕਿਵੇਂ ਲਾ ਦਾਂ, ਅਤੇ ਨਾ ਮੈਂ ਲਾ ਸਕਦਾ, ਇਹ ਉਹਨਾਂ ਦੀ ਆਪਦੀ ਮਰਜ਼ੀ ਆ। ਹੁਣ ਜਿਵੇਂ ਸਾਡੇ ਨਾਲੋਂ ਗੋਪੀ ਹੋਣੀ ਤੇਜਾ ਸਿੰਘ ਵਾਲੇ ਵੱਖਰੇ ਹੋਏ ਆ, ਉਹਨਾਂ ਆਪਦੀ ਟੀਮ ਤੇਜਾ ਸਿੰਘ ਵਾਲਾ ਵੱਖਰੀ ਬਣਾ ਲਈ। ਚਲੋ ਇਹ ਗੱਲਾਂ ਕਰਕੇ ਕਾਰਨ ਕਰਕੇ ਉਹ ਨਹੀਂ ਸਾਡੀ ਬਣੀ ਉਹਨਾਂ ਨਾਲ, ਉਹ ਉਹਨਾਂ ਦੀ ਮਰਜ਼ੀ ਆ। ਅਤੇ ਬਾਕੀ ਉਹਨਾਂ ਨਾਲ ਵੀ ਉਹਨਾਂ ਦਾ ਵੀ ਤਾਂ ਮੈਨੂੰ ਬੜੇ ਵੀਰ ਪੁੱਛਦੇ, ਉਹ ਵੀ ਆਪਾਂ ਕਲੀਅਰ ਕਰ ਦਿੰਦੇ ਹਾਂ। ਉਹਨਾਂ ਨਾਲ ਵੀ ਆਪਣਾ ਕੋਈ ਪੈਸੇ ਦਾ ਰੌਲਾ ਨਹੀਂ ਆ ਵੀ ਉਹ ਸਾਨੂੰ ਪੈਸੇ ਕਰਕੇ ਛੱਡ ਕੇ ਗਏ ਆ, ਅਤੇ ਉਹਨਾਂ ਦੀ ਆਪਦੀ ਮਰਜ਼ੀ ਵੀ ਉਹ ਆਂਦੇ ਅਸੀਂ ਵੱਖਰੇ ਖੇਡਣਾ ਚਾਹੁੰਦੇ ਹਾਂ। ਮੈਂ ਚਲੋ ਮਰਜ਼ੀ ਤੁਹਾਡੀ ਭਾਈ, ਜਿਵੇਂ ਤੁਹਾਨੂੰ ਠੀਕ ਲੱਗਦਾ। ਗੋਪੀ ਨੇ ਆਪਣੇ ਨਾਲ ਮੈਸੇਜ 'ਤੇ ਫੋਨ 'ਤੇ ਵੀ ਗੱਲ ਕੀਤੀ, ਗੁਲਜ਼ਾਰੀ ਨੇ ਅਤੇ ਗੁਰਦਾਸ ਆ, ਇਹ ਸਾਰੇ ਜਣੇ ਜਿਵੇਂ ਨਾ ਇਹਨਾਂ ਮੈਨੂੰ ਕਿਹਾ ਵੀ ਅਸੀਂ ਮੈਂ ਬਾਹਰ ਹਾਂ ਵੀ ਵੱਖ ਅਸੀਂ ਵੱਖਰਾ ਖੇਡਣਾ ਚਾਹੁੰਦੇ ਹਾਂ। ਮੈਂ ਚਲੋ ਜਿੱਦਾਂ ਤੁਹਾਡਾ ਦਿਲ ਕਰਦਾ। ਬਸ ਤੁਹਾਨੂੰ ਸਿੱਧੀ ਗੱਲ ਦੱਸ ਹੀ ਦਿੰਦਾ, ਮੇਨ ਕਾਰਨ ਸੀ ਮੇਰੇ ਬਾਪੂ ਦਾ, ਉਹਨਾਂ ਦੀ ਬਾਪੂ ਮੇਰੇ ਨਾਲ ਬਣਦੀ ਨਹੀਂ ਸੀ, ਠੀਕ ਆ। ਜਿਹੜੀ ਤੁਹਾਨੂੰ ਦੱਸਣਾ, ਪੈਸੇ ਦਾ ਇੱਕ ਪਰਸੈਂਟ ਰੌਲਾ ਨਹੀਂ ਵੀ ਜਾਂ ਘੱਟ ਵੱਧ ਦਿੰਦੇ ਸੀ, ਅਤੇ ਨਾ ਹੀ ਉਹ ਕਹਿ ਸਕਦੇ। ਜੇ ਉਹ ਕਹਿ ਦੇਣਗੇ ਤਾਂ ਤੁਸੀਂ ਜੋ ਕਹੋਗੇ ਸਜ਼ਾ ਮੈਨੂੰ ਮਨਜ਼ੂਰ ਆ। ਜੇ ਉਹ ਗੋਪੀ ਹੋਣਾਂ 'ਚੋਂ ਕੋਈ ਵੀ ਕਹਿ ਦੂਗਾ ਵੀ ਆਪਣਾ ਵੀ ਭਲਵਾਨ ਸਾਨੂੰ ਪੈਸੇ ਨਹੀਂ ਦਿੰਦਾ ਸੀ ਤੇ ਤਦ ਅਸੀਂ ਟੀਮ ਛੱਡਤੀ ਆ, ਪੈਸਾ ਸਾਡਾ ਕੋਈ ਰੌਲਾ ਨਹੀਂ ਸੀ। ਉਹਨਾਂ ਸਾਨੂੰ ਕਿਹਾ ਅਤੇ ਆਪਾਂ ਉਹਨਾਂ ਨੂੰ ਕਿਹਾ ਜੇ ਤੁਹਾ ਤੁਹਾਡਾ ਨਹੀਂ ਮੂਡ ਦਿਲ ਕਰਦਾ, ਨਹੀਂ ਬਣਦੀ ਬਾਪੂ ਨਾਲ। ਹੁਣ ਮੈਂ ਤਾਂ ਆਪਣਾ ਬਾਪੂ ਛੱਡ ਨਹੀਂ ਦੇਣਾ, ਅਤੇ ਮੈਂ ਅੱਜ ਤੁਸੀਂ ਨਹੀਂ ਖੇਡਣਾ ਚਾਹੁੰਦੇ, ਤੁਹਾਡੀ ਮਰਜ਼ੀ ਆ, ਤੁਸੀਂ ਆਪਣੀ ਟੀਮ ਬਣਾ ਲਓ ਵੱਖਰੀ। ਉਹ ਫਿਰ ਆਪਣੀ ਟੀਮ ਬਣਾ ਕੇ ਖੇਡਣ ਲੱਗ ਪਏ, ਮੈਂ ਬਾਹਰ ਸੀ ਉਦੋਂ, ਅਤੇ ਹੁਣ ਉਹ ਆਪਣੀ ਟੀਮ 'ਚ ਹੀ ਮਤਲਬ ਆਪਣੀ ਟੀਮ ਵੱਖਰੀ ਬਣਾ ਕੇ ਉਹ 'ਚ ਹੀ ਖੇਡਦੇ ਆ ਤੇਜਾ ਸਿੰਘ ਵਾਲੇ 'ਚ। ਅਤੇ ਇੱਦਾਂ ਦੀ ਕੋਈ ਗੱਲ ਨਹੀਂ ਹੈ। ਚਲੋ ਬਾਕੀ ਆਪਾਂ ਨੂੰ ਕੋਈ ਗੁੱਸਾ ਨਾਰਾਜ਼ਗੀ ਨਹੀਂ, ਚਲੋ ਮਹਾਰਾਜ ਉਹ ਖੇਡਣ, ਤਕੜਾ ਖੇਡਣ, ਆਪਣਾ ਹੋਰ ਨਾਂ ਬਣਾਉਣ ਬਾਹਰ ਤਕੜਾ ਖੇਡ ਕੇ, ਵਾਹਿਗੁਰੂ ਤਰੱਕੀ ਦੇਵੇ ਉਹਨਾਂ ਨੂੰ ਹੋਰ, ਜਿੱਦਾਂ ਉਹਨੂੰ ਸਹੀ ਲੱਗਦਾ, ਆਪਾਂ ਨੂੰ ਕੋਈ ਗੁੱਸਾ ਗਿਲਾ ਨਹੀਂ ਹੈ। ਅਤੇ ਬਸ ਮੈਂ ਚਲੋ ਮੈਂ ਇਹ ਵੀ ਗੱਲ ਕਲੀਅਰ ਕਰ ਦਿੰਦਾ ਵਾਂ ਵੀ ਬੜੇ ਜਾਣੇ ਪੁੱਛਦੇ ਵੀ ਉਹ ਖੇਡਦੇ ਕਿਉਂ ਨਹੀਂ ਆ। ਜੱਗੂ ਗੋਪੀ ਫਰੰਦੀਪੁਰ ਭਲਵਾਨ ਦੀ ਟੀਮ ਦੇ ਵਿੱਚ ਉੱਧਰ ਖੇਡਦਾ ਆ ਅਤੇ ਬਾਕੀ ਤੇਜਾ ਸਿੰਘ ਵਾਲੇ ਦੀ ਟੀਮ ਇਹਨਾਂ ਅਲੱਗ ਬਣਾਈ, ਉੱਧਰ ਗੁਰਦਾਸ ਗੁਲਜ਼ਾਰੀ ਮਲਕੀਤਾਂ ਦੇ ਉਹਨੂੰ ਗੁਲਜ਼ਾਰੀ ਚੱਕ ਅਤੇ ਗੋਪੀ ਤੇਜਾ ਸਿੰਘ ਵਾਲਾ, ਇਹ ਸਾਰੇ ਅਲੱਗ ਖੇਡਦੇ ਆ, ਇਹਨਾਂ ਆਪਣੀ ਟੀਮ ਬਣਾਈ। ਅਤੇ ਕਿਉਂਕਿ ਆਪਣੇ ਜਿਹੜਾ ਬਾਪੂ ਆ ਆਪਣੇ ਨਾਲ ਜਾਂਦਾ ਖੇਡਣ ਦਾ, ਸਾਰੀ ਸਿਰਦਰਦੀ ਲੈਂਦੇ, ਉਹ ਪਲੇਅਰਾਂ ਨੂੰ ਵੀ ਆਉਂਦੇ ਆ, ਫੋਨ ਕਰਦੇ ਇੱਥੇ ਆਉਣਾ, ਇੱਥੇ ਆਉਣਾ। ਅਤੇ ਮੈਂ ਇਹ ਵੀ ਅੱਜ ਗੱਲ ਕਲੀਅਰ ਕਰ ਦਿੰਦਾ ਵੀ ਕੋਚ ਉਹ ਦੂਜੇ ਕੋਚਾਂ ਵਰਗੇ ਨਹੀਂ ਆ। ਪਹਿਲੀ ਗੱਲ ਤਾਂ ਉਹਨਾਂ ਕਬੱਡੀ ਖੇਡੀ ਆ ਤੇ ਵਧੀਆ ਖੇਡੀ ਆਪਣੇ ਏਰੀਏ ਦੇ ਵਿੱਚ, ਚਲੋ ਬਾਹਰ ਨਹੀਂ ਖੇਡੇ ਇੱਦਾਂ ਵੀ ਉਹ ਲੈਵਲ ਦੇ ਨਹੀਂ ਪਲੇਅਰ ਸੀ, ਆਪਦੇ ਏਰੀਏ ਦੇ ਵਿੱਚ ਪੂਰਾ ਨਾਂ ਵਧੀਆ ਖੇਡੇ ਸੀ। ਦਾਦੇ ਮੇਰੇ ਨੇ, ਦਾਦਾ ਮੇਰਾ ਵੀ ਖੇਡਦਾ ਰਿਹਾ ਸਰਦਾਰ ਕਪੂਰ ਸਿੰਘ ਜੀ, ਅਤੇ ਉਹ ਵੀ ਆਪਣੇ ਏਰੀਏ 'ਚ ਉਹਨਾਂ ਦਾ ਪੂਰਾ ਨਾਂ ਸੀ, ਪਿੰਡ ਦੇ ਵਿੱਚ ਪੂਰੀ ਜਿਵੇਂ ਉਹਨਾਂ ਦੀ ਠੋਕ ਸੀ ਅਤੇ ਵਧੀਆ ਪਲੇਅਰ ਰਹੇ ਉਹ ਵੀ। ਅਤੇ ਡੈਡੀ ਹੋਣੀ ਗਾੜੀ ਮੇਰੇ ਛੇ ਭਰਾ ਸਾਰੇ ਖੇਡਦੇ ਰਹੇ। ਤੁਹਾਨੂੰ ਅੱਗੇ ਦੱਸ ਦਿੰਦਾ ਵੀ ਪੁਲਿਸ 'ਚ ਨੌਕਰੀਆਂ ਉਹਨਾਂ ਨੂੰ ਕਬੱਡੀ ਦਾ ਮਿਲੀਆਂ। ਅਤੇ ਕਦੀ ਡੈਡੀ ਮੇਰੇ ਮੈਚ 'ਤੇ ਇੱਦਾਂ ਜਾਂਦੇ ਹੋਏ ਇੱਕ ਰੁਪਈਆ ਕਦੀ ਕੋਚ ਦਾ ਨਹੀਂ ਲਿਆ ਹੋਊਗਾ ਟੀਮ ਦੇ ਵਿੱਚੋਂ। ਜੇ ਕੋਈ ਇਹ ਗੱਲ ਕਲੀਅਰ ਕਰਦੇ, ਉਹ ਵੀ ਆਪਾਂ ਬੈਠੇ ਹਾਂ, ਇੰਨਾ ਚਿਰ ਹੋ ਗਿਆ ਵੀ ਉਹ ਤੁਹਾਨੂੰ ਅੱਜ ਦੱਸ ਦਿੰਦਾ ਗੱਲ, ਬੜਿਆਂ ਨੂੰ ਨਹੀਂ ਪਤਾ ਹੋਊਗਾ, ਬੜੇ ਜਾਣੇ ਸੋਚਦੇ ਹੋਣਗੇ ਵੀ ਇਹ ਦੋਵੇਂ ਪਿਓ ਪੁੱਤ ਦੇ ਪੈਸੇ ਅੱਧੇ ਲੈ ਜਾਂਦੇ ਹੋਣੇ ਟੀਮ 'ਚੋਂ ਜਿਹੜਾ ਇਹਨਾਂ ਨੂੰ ਮਿਲਦੇ ਆ। ਅਤੇ ਬਾਪੂ ਆਪਣਾ ਇੱਕ ਰੁਪਈਆ ਨਹੀਂ ਵਿੱਚੋਂ ਕਦੀ ਕੋਚ ਦਾ ਲਿਆ, ਬਸ ਵੈਸੇ ਸ਼ੌਂਕ ਨੂੰ ਨਾਲ ਜਾਂਦਾ ਆਪਣੇ, ਮੈਂ ਆਪਣਾ ਹੱਕ ਲੈ ਕੇ ਆਉਣਾ ਬਸ ਜੋ ਮੈਂ ਖੇਡਦਾ ਬਸ। ਅਤੇ ਬਾਪੂ ਦਾ ਇੱਕ ਰੁਪਈਆ ਨਹੀਂ ਘਰੇ ਅਜੇ ਤਾਈਂ ਲਿਆਂਦਾ ਅਤੇ ਨਾ ਹੀ ਲਿਆਵਾਂਗੇ ਜਿੰਨਾ ਚਿਰ ਕਬੱਡੀ ਖੇਡਾਂਗੇ। ਕੋਚ ਜੇ ਬਣਿਆ ਨਾ ਅਤੇ ਕੋਚਾਂ ਨੂੰ ਬਾਪੂ ਆਪਣਾ ਉਹਨੂੰ ਸਾਰੇ ਪਲੇਅਰਾਂ ਨਾਲ ਵਿਸਤਾਰਦਾ, ਸਾਰੇ ਪਲੇਅਰਾਂ 'ਚ ਵਿਚਰਦਾ ਆ, ਅਤੇ ਪਰ ਇੱਦਾਂ ਦਾ ਕੰਮ ਨਹੀਂ ਕਦੀ ਕੀਤਾ ਵੀ ਇੱਕ ਰੁਪਈਆ ਵੀ ਕੋਚ ਤੌਰ 'ਤੇ ਘਰੇ ਸਾਡੇ ਆਇਆ ਹੋਵੇ। ਮੈਂ ਆਪਣਾ ਹੱਕ ਲੈ ਕੇ ਆਉਣਾ ਵਾ ਬਸ, ਅਤੇ ਡੈਡੀ ਦੇ ਇੱਕ ਰੁਪਈਆ ਨਹੀਂ ਹਿੱਸਾ ਕਦੀ ਵੀ ਕੱਢਿਆ ਆਪਾਂ। ਵਾਹਿਗੁਰੂ ਬਾਕੀ ਕਿਰਪਾ ਕਰੇ। ਅਤੇ ਬਸ ਇੰਨੀ ਗੱਲ ਕਰਨੀ ਸੀ ਆਪਾਂ, ਅਤੇ ਤੁਹਾਡੇ ਨਾਲ ਗੱਲ ਆਪਾਂ ਕਰਤੀ ਕਲੀਅਰ ਮੈਚਾਂ ਦੀ ਵੀ, ਆਪਾਂ ਇੱਕ ਦੂਜੇ ਨਾਲ ਮੈਚ ਖੇਡਦੇ ਰਹੀਦਾ ਵਾ, ਅਤੇ ਇੱਦਾਂ ਦੀ ਕੋਈ ਗੱਲ ਨਹੀਂ ਭਰਾ ਮੇਰਾ। ਬਾਕੀ ਜੇ ਕੋਈ ਗਲਤੀ ਹੋ ਗਈ ਹੋਵੇ, ਵੀਡੀਓ ਤੁਸੀਂ ਸਾਰੀ ਦੇਖ ਲਈ ਆ ਆਪਣੇ ਤੋਂ, ਜੇ ਤੁਹਾਨੂੰ ਕੁਝ ਗਲਤ ਲੱਗਾ ਹੋਵੇ ਤਾਂ ਫਿਰ ਮੈਂ ਮਾਫੀ ਮੰਗਦਾ ਭਰਾ। ਆਪਣਾ ਸੁਭਾਅ ਜੇ ਮੇਰਾ ਨੇਚਰ ਆ, ਮੈਂ ਯਾਰ ਬਹੁਤ ਠੰਡਾ ਜਿਹਾ ਬੰਦਾ ਵਾਂ, ਨਿੱਘੇ ਸੁਭਾਅ ਦਾ, ਮੈਨੂੰ ਤੁਸੀਂ ਕਦੀ ਵੀ ਗਰਮ ਹੁੰਦੇ ਨਹੀਂ ਵੇਖਿਆ ਹੋਊਗਾ ਕਦੀ ਮੈਚ 'ਚ ਜਾਂ ਉੱਦਾਂ ਕਦੇ, ਜਾਂ ਵੱਧ ਘੱਟ ਕਿਸੇ ਨੂੰ ਉੱਚੀ ਬੋਲਦਿਆਂ ਮੈਨੂੰ ਕੋਈ ਕਦੀ ਨਹੀਂ ਅਜੇ ਤਾਈਂ ਵੇਖਿਆ ਹੋਊਗਾ, ਕਿਉਂਕਿ ਮੇਰਾ ਸੁਭਾਅ ਹੀ ਨਹੀਂ ਇੱਦਾਂ ਦਾ। ਮੈਂ ਸ਼ੁਰੂ ਤੋਂ ਬਹੁਤ ਠੰਡਾ ਅਤੇ ਬਹੁਤ ਘੱਟ ਬੋਲਦਾ, ਬਿਨਾਂ ਮਤਲਬ ਤੋਂ ਨਾ ਕਦੀ ਮੈਂ ਕਿਸੇ ਨਾਲ ਬੋਲਦਾ ਜ਼ਿਆਦਾ, ਆਪਦੀ ਮਸਤੀ 'ਚ ਰਹਿੰਦੇ ਹਾਂ, ਮਾਂ ਪਿਓ ਦੀ ਸਿੱਖਿਆ ਆ, ਬਸ ਆਪਣੇ ਆਪ 'ਚ ਖੁਸ਼ ਰਹੀਦਾ ਪਰਿਵਾਰ ਨਾਲ, ਅਤੇ ਵੱਧ ਘੱਟ ਨਹੀਂ ਜ਼ਿਆਦਾ ਕਿਸੇ ਨਾਲ ਬੋਲਦੇ, ਕੋਈ ਐਵੇਂ ਜ਼ਿਆਦਾ ਕਿਸੇ ਦੇ ਸਿਰ ਨਹੀਂ ਚੜ੍ਹਦੇ, ਅਤੇ ਆਪਣੇ ਹਿਸਾਬ ਹਿਸਾਬ ਨਾਲ ਰੱਖੀਦਾ, ਹਿਸਾਬ ਹਿਸਾਬ ਨਾਲ ਰਹੀਦਾ ਆ। ਅਤੇ ਵਾਹਿਗੁਰੂ ਬਾਕੀ ਸਾਰਿਆਂ ਨੂੰ ਮਿਹਰ ਕਰੇ, ਚੜ੍ਹਦੀ ਕਲਾ ਕਰੇ, ਕਿਰਪਾ ਕਰੇ। ਅਤੇ ਫਿਰ ਮੈਂ ਵੀਰ ਨੂੰ ਆਹੁੰਦਾ, ਮੇਰੇ ਨਾਲ ਗੱਲ ਕਲੀਅਰ ਕਰੀਂ, ਆਪਾਂ ਸਾਰੀ ਗੱਲ ਤੇਰੇ ਨਾਲ ਕਲੀਅਰ ਕਰਾਂਗੇ। ਅਤੇ I D ਆਪਣੀ ਓਰੀਜਨਲ ਬਣਾ ਕੇ ਮੇਰਾ ਵੀਰ ਗੱਲ ਕਰਿਆ ਕਰੋ, ਇੱਦਾਂ ਫੇਕ ਨਹੀਂ।
ਜਿਹੜਾ ਤੁਸੀਂ ਆਨੇ ਵੀ ਮੈਂ ਤੈਨੂੰ ਸਿੱਧਾ ਮੂੰਹ ਤੇ ਕਹਿ ਰਿਹਾ ਵਾਂ ਵੀ ਮੈਂ ਪਿੱਠ ਪਿੱਛੇ ਨਹੀਂ ਆਂਦਾ, ਤੇ ਪਰ I D original ਪਤਾ ਹੋਵੇ ਬੰਦਾ ਕੌਣ ਆ, ਫਿਰ ਸਵਾਦ ਹੋਰ ਹੁੰਦਾ। ਬਾਕੀ ਗਲਤੀ ਸ਼ਲਤੀ ਮਾਫ, ਮਿਲਦੇ ਆ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਰਾਵਾਂ ਨੂੰ।